ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਪਵਾਲਾ ਵਿਖੇ ਨਸ਼ੇ ਦੇ ਕਾਰਨ ਹੋ ਰਹੀਆਂ ਨੌਜਵਾਨਾਂ ਦੀਆਂ ਮੌਤਾਂ ਤੋਂ ਨਾਰਾਜ਼ ਹੋ ਕੇ ਪਿੰਡ ਵਾਸੀਆਂ ਨੇ ਚੰਡੀਗੜ੍ਹ ਫਤਿਹਗੜ੍ਹ ਸਾਹਿਬ ਰੋਡ ਤੇ ਵਿਖੇ ਧਰਨਾ ਹੀ ਲਗਾ ਦਿੱਤਾ। ਇਸ ਤੋਂ ਪਹਿਲਾਂ ਪੁਲਿਸ ਦੇ ਵੱਲੋਂ ਇਲਾਕਾ ਨਿਵਾਸੀਆਂ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਗਈ, ਪਰ ਉਹ ਬੇਨਤੀਜਾ ਹੀ ਨਿਕਲੇ। ਜ਼ਿਕਰਯੋਗ ਹੈ ਕਿ ਇਲਾਕਾ ਨਿਵਾਸੀ ਪਿੰਡ ਦੇ ਨਸ਼ੇ ਦੀ ਤਸਕਰੀ ਤੋਂ ਪਰੇਸ਼ਾਨ ਸਨ ਅਤੇ ਇਸੇ ਦੌਰਾਨ ਇੱਕ ਪਰਿਵਾਰ ਦੇ ਦੋ ਨੌਜਵਾਨਾਂ ਦੀ ਨਸ਼ੇ ਦੇ ਨਾਲ ਇੱਕ ਹਫ਼ਤੇ 'ਚ ਮੌਤ ਹੋ ਗਈ, ਜਿਸ ਤੋਂ ਬਾਅਦ ਇਲਾਕਾ ਨਿਵਾਸੀਆਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਫਤਿਹਗੜ੍ਹ ਸਾਹਿਬ ਦੇ ਐਸਐਸਪੀ ਸ਼ੁਭਮ ਅਗਰਵਾਲ ਦੇ ਵੱਲੋਂ ਨਸ਼ੇ ਕਾਰਨ ਹੋਈਆਂ ਨੌਜਵਾਨਾਂ ਦੀਆਂ ਮੌਤਾਂ ਦੇ ਅਧਿਕਾਰੀਆਂ ਨੂੰ ਜਲਦੀ ਐਕਸ਼ਨ ਲੈਣ ਦੇ ਆਦੇਸ਼ ਵੀ ਜਾਰੀ ਕਰ ਦਿੱਤੇ ਗਏ ਹਨ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਸ਼ੁਭਮ ਅਗਰਵਾਲ ਨੇ ਆਪਣਾ ਅਹੁਦਾ ਦੋ ਦਿਨ ਪਹਿਲਾਂ ਹੀ ਸੰਭਿਆ ਹੈ।
ਜੀ।
ਮੇਰਾ ਨਾਮ ਬਲਵੀਰ ਸਿੰਘ ਹੈ ਜੀ।
ਹਾਂਜੀ, ਬਲਵੀਰ ਸਿੰਘ, ਪਿੰਡ?
ਪਿੰਡ ਮੇਰਾ ਪਵਾਲਾ ਹੈ ਜੀ।
ਹਾਂਜੀ।
ਮੇਰਾ ਭਤੀਜੇ, ਦੋ ਭਤੀਜਿਆਂ ਦੀ ਡੈਥ ਹੋ ਗਈ।
ਅੱਛਾ, ਇਹ ਇੱਕ ਦੀ ਰਾਤ ਹੋਈ ਹੈ ਜੀ?
ਇੱਕ ਦੀ ਰਾਤ ਹੋਈ ਹੈ ਜੀ, ਇੱਕ ਪਿਛਲੇ ਸ਼ੁੱਕਰਵਾਰ ਨੂੰ ਜੀ।
ਅੱਛਾ।
ਪਿਛਲੇ ਸ਼ੁੱਕਰਵਾਰ ਨੂੰ ਦਾ ਭੋਗ ਸੀਗਾ।
ਹਾਂਜੀ ਹਾਂਜੀ।
ਮਤਲਬ ਪੰਦਰਾਂ ਦਿਨ ਚ ਦੋ ਮੌਤਾਂ ਇਹ ਸਾਡੇ ਪਰਿਵਾਰ ਚ ਹੋ ਗਈਆਂ ਜੀ।
ਅੱਛਾ, ਕੀ ਕੋਈ ਅ, ਕੋਈ ਪੁਲਿਸ ਨੇ ਕਾਰਵਾਈ ਕਰੀ ਜਾਂ ਕੋਈ ਸਰਕਾਰ ਨੇ ਆ ਕੇ ਦੇਖਿਆ?
ਕੋਈ ਪੁਲਿਸ ਕਾਰਵਾਈ ਨਹੀਂ ਕਰਦੀ ਜੀ। ਸਾਡੇ ਸਰਪੰਚ ਸਾਹਿਬ ਵੀ ਡੀਐਸਪੀ ਸਾਹਿਬ ਨੂੰ ਮਿਲ ਕੇ ਆਏ ਆ, ਸਾਰਿਆਂ ਨੂੰ, ਐਸਐਚਓ ਕੋਲ ਵੀ, ਸਭ ਕੋਲ ਇਹਨੇ ਆਪਣੀ ਪਹੁੰਚ ਕਰ ਲਈ ਹੈ।
ਹਾਂਜੀ।
ਕੋਈ ਆ ਕੇ ਨਹੀਂ ਵੜਦਾ ਪਿੰਡ 'ਚ।
ਜੀ। ਫਿਰ ਅੱਜ ਪੁਲਿਸ ਵਾਲੇ ਕੀ ਕਹਿੰਦੇ ਨੇ ਤੁਹਾਨੂੰ ਇੱਥੇ?
ਫੜ ਵੀ ਲਈ ਜਾਂਦੇ ਆ ਪੁਲਿਸ ਵਾਲੇ ਹੁਣ ਕਹਿੰਦੇ ਆ ਵੀ ਤੁਸੀਂ ਕੋਈ ਗੱਲ ਨਹੀਂ, ਅਸੀਂ ਇੱਕ ਬੰਦੇ ਨੂੰ ਰਾਤ ਫੜ ਲਏ ਗਏ ਸੀ ਬੂਟੇ ਨੂੰ, ਤੇ ਉਹ ਹੁਣ ਪਤਾ ਨਹੀਂ ਥਾਣੇ 'ਚ, ਸਾਨੂੰ ਕੋਈ ਪਤਾ ਨਹੀਂ ਉਹਦੇ ਬਾਰੇ।
ਹਾਂ। ਹਾਂਜੀ।
ਇਹ ਕਹਿੰਦੇ ਵੀ ਅਸੀਂ ਬਾਕੀਆਂ ਨੂੰ ਵੀ ਫੜਾਂਗੇ।
ਹਾਂਜੀ।
ਤੇ ਹੁਣ ਇਹ- ਇਹਨਾਂ ਦੇ ਕੋ- ਕੋਸ਼ਿਸ਼ ਹੈ ਵੀ ਇਹ ਸੜਕ ਜਾਮ ਨਾ ਕਰਨ, ਧਰਨਾ ਨਾ ਲਾਉਣ।
ਅੱਛਾ, ਵੀ ਤੂੰ ਤੁਹਾਡਾ ਕੀ ਮਸਲਾ ਹੁਣ?
ਮੇਰਾ ਮਸਲਾ ਇਹ ਹੈ ਜੀ, ਇਸ ਪਰਿਵਾਰ ਹੀ ਖਤਮ ਹੋ ਗਿਆ, ਘਰ ਉਹਨਾਂ ਦਾ ਡਿੱਗਿਆ ਪਿਆ, ਉਹਦਾ ਬੱਚਾ ਹੈਂਡੀਕੈਪਟ ਹੈ ਜਿਹੜਾ।
ਹਾਂ। ਜੀ।
ਪੰਜਾਬ ਸਰਕਾਰ ਨੂੰ ਉਸ ਨੂੰ ਨੌਕਰੀ ਕੋਈ ਦੇਣੀ ਚਾਹੀਦੀ ਛੋਟੀ ਮੋਟੀ, ਤਾਂ ਕਿ ਉਹ ਆਪਣੀ ਮਾਂ ਨੂੰ ਰੋਟੀ ਖਿਲਾ ਸਕੇ ਵਿਚਾਰਾ ਉਹ।
ਨਹੀਂ, ਅੱਜ ਯਾਰ ਮਸਲਾ ਤਾਂ ਅੱਜ ਨਸ਼ੇ ਦਾ ਹੈ, ਉਹ- ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂ, ਨਸ਼ੇ ਦਾ ਤਾਂ ਜਿਹੜਾ ਨਸ਼ੇ ਦਾ ਮਸਲਾ ਹੈ ਵੀ ਨਸ਼ੇ ਦੇ ਨਾਲ ਮੌਤਾਂ ਹੋ ਰਹੀਆਂ, ਪੰਜਵੀਂ ਛੇਵੀਂ ਮੌਤ ਹੁਣ ਹੋ ਰਹੀ ਆ ਇਸ ਪਿੰਡ ਤੋਂ।
ਇਸ ਪਿੰਡ ਚੋਂ?
ਹਾਂਜੀ।
ਅੱਛਾ, ਕੋਈ ਹੱਲ ਨਹੀਂ?
ਕੋਈ ਹੱਲ ਨਹੀਂ ਜੀ।
ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਚ- ਅ, ਚਰਨਪ੍ਰੀਤ ਸਿੰਘ ਆ, ਮੈਂ ਸਰਪੰਚ ਪਿੰਡ ਪਵਾਲੇ ਦਾ ਜੀ।
ਹਾਂਜੀ।
ਇਸ ਪਿੰਡ ਦੇ ਵਿੱਚ ਹੁਣ ਲਗਾਤਾਰ ਪੰਜਵੀਂ ਮੌਤ ਹੈ ਇਹ। ਇੱਕ ਕੱਲ੍ਹ ਮੌਤ ਹੋ ਗਈ ਜਿਹੜੀ ਨਸ਼ੇ ਦੇ ਕਾਰਨ।
ਜੀ।
ਅ, ਇਸ ਤੋਂ ਪਹਿਲਾਂ ਹਫਤਾ ਪਹਿਲਾਂ ਇਸ ਇਸ ਦੇ ਵੱਡੇ ਭਰਾ ਦੀ ਮੌਤ ਹੋ ਕੇ ਚੁੱਕੀ ਹੈ ਜੀ। ਮਤਲਬ ਇੱਕ ਟੱਬਰ ਦੇ ਵਿੱਚ ਦੋ ਮੌਤਾਂ ਹੋ ਚੁੱਕੀਆਂ ਇੱਕ ਹਫ਼ਤੇ ਦੇ ਅੰਦਰ ਅੰਦਰ ਨਸ਼ੇ ਦੇ ਕਾਰਨ।
ਸਰਪੰਚ ਸਾਹਿਬ, ਤੁਸੀਂ ਪ੍ਰਸ਼ਾਸਨ ਕੋਲ ਗਏ, ਪੁਲਿਸ ਕੋਲ ਗਏ ਪਹਿਲਾਂ?
ਜੀ ਜੀ ਬਿਲਕੁਲ, ਅਸੀਂ ਚੁੰਨੀ ਚੌਂਕੀ ਤੋਂ ਲੈ ਕੇ ਬਡਾਲੀ ਥਾਣੇ ਤੱਕ, ਅੱਗੇ ਆਪਣਾ ਡੀਐਸਪੀ ਸਾਹਿਬ ਤੱਕ, ਅੱਗੇ ਐਸਐਸਪੀ ਸਾਹਿਬ ਤੱਕ, ਸਾਰਿਆਂ ਤੱਕ ਅਸੀਂ ਜਾ ਚੁੱਕੇ ਹਾਂ।
ਹਾਂਜੀ।
ਐਮਐਲਏ ਸਾਹਿਬ ਤੱਕ ਉਹਨਾਂ ਨੇ ਵੀ ਫੋਨ ਕਰਿਆ, ਆਪਣਾ ਡਾਕਟਰ ਅਮਰ ਸਿੰਘ ਜਿਹੜੇ ਐਮਪੀ ਸਾਹਿਬ ਨੇ, ਉਹਨਾਂ ਨੇ ਵੀ ਫੋਨ ਕਰਿਆ, ਪਰ ਕੋਈ ਕਾਰਵਾਈ ਨਹੀਂ ਉਸ ਟਾਈਮ ਕੀਤੀ ਗਈ। ਹੁਣ ਜਦ ਕੱਲ੍ਹ ਮੌਤ ਹੋ ਚੁੱਕੀ ਹੈ, ਹੁਣ ਸ਼ਾਮੀ ਕੱਲ੍ਹ ਆ ਕੇ ਉਹ ਬੰਦੇ ਨੂੰ ਚੱਕਿਆ ਗਿਆ, ਪਰ ਪਰ ਉਹ 'ਤੇ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹ ਜ- ਜਦ ਕਿ ਉਸ ਪਰਚਾ ਆਪਣਾ ਦੇ ਰਿਹਾ ਖੋਹ ਦਾ।
ਅ- ਅੱਛਾ ਅੱਛਾ, ਤਾਂ ਖੋਹ ਦਾ ਪਰਚਾ ਦਿੱਤਾ।
ਪਰਚਾ ਦੇ ਰਹੇ ਹਾਂ ਜੀ। ਸਗੋਂ ਉਹਨੇ ਮੌਤ ਦਾ ਕਾਰਨ ਇਹ ਹੈ, ਮੁੰਡਾ ਜਿਹੜਾ ਬੂਟਾ, ਜਿਹਨੇ ਸਾਡੇ ਪਿੰਡ ਦੇ ਵਿੱਚ ਇਹੋ ਜਿਹਾ ਨਾਮ ਮੁੰਡੇ ਦਾ ਬੂਟਾ ਏ, ਇਹੋ ਜਿਹਾ ਨਸ਼ੇ ਨਸ਼ੇ ਦਾ ਬੂਟਾ ਲਾ ਚੁੱਕਿਆ ਸਾਡੇ ਪਿੰਡ ਦੇ, ਜਿਹਨੇ ਮੌਤਾਂ ਦਾ ਕਾਰਨ ਬਣਾ ਦਿੱਤਾ ਹੈ ਸਾਡੇ ਪਿੰਡ 'ਚ।
ਖਾਤੇ 'ਚ ਪੈਸੇ ਆਉਂਦੇ ਆ ਜੀ।
ਅੱਛਾ, ਮਤਲਬ ਤੁਸੀਂ ਹੁਣ ਅ, ਪਿੰਡ 'ਚ ਹੋਰ ਮੁੰਡੇ ਨੌਜਵਾਨ ਨਸ਼ਾ ਕਰਦੇ ਨੇ?
ਸਾ ਬਥੇਰੇ ਆ ਜੀ ਕਰਦੇ, ਹੁਣ ਇਹਨੇ ਉਹ ਲਾਏ ਹੋਏ ਮੁੰਡੇ ਨੇ ਜਿਹੜਾ ਵੇਚਦਾ ਜੀ।
ਅੱਛਾ। ਠੀਕ। ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਕੀਤੀ ਜਾਂਦੀ ਹੈ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਮੁੰਡੇ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਜੀ।
ਅੱਛਾ, ਨਸ਼ਾ ਬੰਦ ਹੋਣਾ ਚਾਹੀਦਾ ਇੱਥੇ।
ਨਸ਼ਾ ਬੰਦ ਹੋਣਾ ਚਾਹੀਦਾ ਬਿਲਕੁਲ ਜੀ।
ਠੀਕ।
Sir, myself master Balwinder Singh, president Bazigar Vanjara Samaj Sangharsh committee.
ਕੀ ਮਾਮਲਾ ਤੁਸੀਂ ਦੇਖਿਆ ਜੀ ਇੱਥੇ ਪਿੰਡ ਪਵਾਲਾ ਦੇ ਵਿੱਚ?
ਸਰ, ਅੱਜ ਸਵੇਰੇ ਹੀ ਸਾਨੂੰ ਖਬਰ ਮਿਲੀ ਸੀ ਕਿ ਇੱਕ ਫਤਿਹਗੜ੍ਹ ਡਿਸਟ੍ਰਿਕਟ ਦਾ ਕੰਨੀ ਤੇ ਬਿਲਕੁਲ ਲਾਸਟ ਤੇ ਮੋਹਾਲੀ ਦੇ ਨੇੜੇ ਪਿੰਡ ਹੈ ਪਵਾਲਾ, ਤੇ ਉੱਥੇ ਅਸੀਂ ਪਹੁੰਚੇ। ਇੱਥੇ ਆ ਕੇ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਉਹ ਬਿਲਕੁਲ ਸਹੀ ਪਾਈ ਗਈ। ਕਾਰਨ ਕੀ ਸੀ ਵੀ ਇੱਥੇ ਇਸੇ ਪਿੰਡ ਦੇ ਵਿੱਚ ਕੁਝ ਦਿਨਾਂ ਦੇ ਵਿੱਚ ਹੀ ਕੁਝ ਦਿਨਾਂ ਦੇ ਵਿੱਚ ਹੀ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਮੌਤਾਂ ਨਸ਼ੇ ਦੀ ਡੋਜ਼ ਨਾਲ ਹੋ ਚੁੱਕੀਆਂ ਨੇ। ਤੇ ਦੁੱਖ ਦੀ ਗੱਲ ਇਹ ਹੈ ਕਿ ਇੱਕੋ ਹੀ ਪਰਿਵਾਰ ਦੇ ਦੋ ਨੌਜਵਾਨ ਮੁੰਡੇ, ਇੱਕ ਤਾਂ ਵੱਡੇ ਭਰਾ ਦਾ ਤਾਂ ਅਜੇ ਦੋ ਦਿਨ ਹੋਏ ਨੇ ਭੋਗ ਪਾ ਕੇ ਹਟਿਆ, ਤੇ ਇੱਕ ਦੀ ਅੱਜ ਮੌਤ ਹੋ ਗਈ ਜਿਹਦਾ ਨਾਂ ਨਾਨੋ ਮੁੰਡੇ ਦਾ ਨਾਂ। ਤਿੰਨ ਭਰਾ ਨੇ, ਇੱਕ ਹੈਂਡੀਕੈਪਟ ਆ, ਦੋ ਭਰਾਵਾਂ ਦੀ ਨਸ਼ੇ ਨਾਲ ਮੌਤ ਹੋ ਚੁੱਕੀ ਆ। ਤੇ ਇਹ ਜਿਹੜੀ ਨਲਾਇਕੀ ਹੈ, ਇਸ ਚੀਜ਼ ਨੂੰ ਅਸੀਂ ਜੱਗ ਜ਼ਾਹਰ ਪਹਿਲਾਂ ਵੀ ਕਰਦੇ ਰਹੇ ਹਾਂ। ਅਸੀਂ ਚਾਹੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਉੱਥੇ ਪਹੁੰਚਦੇ ਹਾਂ, ਪਰ ਸਮਝ ਨਹੀਂ ਆ ਰਹੀ। ਇੱਕ ਪਾਸੇ ਤਾਂ ਸਰਕਾਰ ਦਮਗਜੇ ਮਾਰ ਰਹੀ ਹੈ ਕਿ ਅਸੀਂ ਨਸ਼ੇ ਨੂੰ ਇੰਨੇ ਦਿਨਾਂ 'ਚ ਬੰਦ ਕਰ ਦਾਂਗੇ, ਹਰਮੰਦਰ ਸਾਹਿਬ ਜਾ ਕੇ ਇਕੱਠੇ ਕਰਕੇ ਉੱਥੇ ਨੌਜਵਾਨਾਂ ਨੂੰ ਸਹੁੰ ਚੁਕਾਈ ਜਾਂਦੀ ਹੈ ਨਸ਼ੇ ਨੂੰ ਬੰਦ ਕਰਨ ਵਾਸਤੇ, ਡਰਾਮੇ ਕੀਤੇ ਜਾਂਦੇ ਨੇ, ਪਰ ਗਰਾਊਂਡ ਲੈਵਲ ਤੇ ਰਿਪੋਰਟਾਂ ਕੁਝ ਹੋਰ ਨੇ। ਥਾਂ ਥਾਂ ਤੇ ਚਿੱਟੇ ਨਾਲ, ਜ਼ਹਿਰੀਲੇ ਨਸ਼ਿਆਂ ਨਾਲ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਦਿਨ ਪ੍ਰਤੀ ਦਿਨ ਨਸ਼ੇ ਦੀ ਡੋਜ਼ ਆ ਜਿਹੜੀ ਪਿੰਡਾਂ ਦੇ ਵਿੱਚ ਵੱਧਦੀ ਜਾ ਰਹੀ ਹੈ।
ਅੱਛਾ, ਹੋਰ ਵੀ ਮੌਤਾਂ ਹੋਈਆਂ ਨੇ ਪਿੰਡ 'ਚ, ਹੋਰ ਵੀ ਨੇੜੇ ਹੀ?
ਬਿਲਕੁਲ ਜੀ, ਇਸੇ ਪਿੰਡ ਦੇ ਵਿੱਚ ਹੀ ਚਾਰ ਮੌਤਾਂ ਜੀ ਕੁਝ ਦਿਨਾਂ ਦੇ ਵਿੱਚ ਹੋ ਚੁੱਕੀਆਂ ਨੇ। ਇੱਥੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਵੀ ਇੱਥੇ ਆ ਕੇ ਪਤਾ ਲੱਗਿਆ, ਜਦੋਂ ਅਸੀਂ ਇੱਥੇ ਆ ਕੇ ਪੁੱਛਿਆ ਤਾਂ ਨੇੜੇ ਤੇੜੇ ਪਿੰਡਾਂ ਦੇ ਵਿੱਚ ਵੀ ਬਹੁਤ ਸਾਰੀਆਂ ਮੌਤਾਂ ਹੋਈਆਂ ਔਰ ਨਸ਼ੇ ਦਾ ਕਾਰੋਬਾਰ ਸ਼ਰੇਆਮ ਚੱਲ ਰਿਹਾ। ਪਿੰਡ ਦੇ ਕੁਝ ਪਤਵੰਤੇ ਸੱਜਣਾ ਨੇ ਦੱਸਿਆ ਕਿ ਇੱਕ ਜ਼ਿੰਮੇਵਾਰ ਵਿਅਕਤੀ ਇੱਕ ਜ਼ਿੰਮੇਵਾਰੀ ਲੈ ਕੇ ਜਾ ਕੇ ਪੁਲਿਸ ਕੋਲ ਇਨਫੋਰਮੇਸ਼ਨ ਦਿੰਦਾ ਵੀ ਫਲਾਂ ਮੇਰੇ ਪਿੰਡ ਜਾਂ ਇਹ ਨਸ਼ਾ ਫਲਾਣਾ ਬੰਦਾ ਵੇਚਦਾ। ਜਿਹੜੇ ਬੰਦੇ ਦਾ ਜ਼ਿਕਰ ਕੀਤਾ ਗਿਆ ਉਹ ਬੰਦਾ ਤਾਂ ਆਜ਼ਾਦ ਕਰਤਾ, ਪਰ ਰਿਪੋਰਟ ਦੇਣ ਵਾਲੇ ਨੂੰ ਕਹਿੰਦੇ ਇੰਨਾ ਘਸਾਇਆ ਕਿ ਉਹਦੀਆਂ ਲਕੀਰਾਂ ਕਢਵਾਤੀਆਂ। ਅੱਜ ਉਹ ਡਰਦਾ ਹੋਇਆ ਤੇ ਡੈਥ ਹੋ ਚੁੱਕੀ ਹੈ। ਇੱਥੇ ਪ੍ਰਸ਼ਾਸਨ ਵੀ ਆਇਆ ਹੋਇਆ, ਉਹ ਬੰਦਾ ਡਰਦਾ ਹੋਇਆ ਹੁਣ ਇੱਥੇ ਪੰਚਾਇਤ ਦੇ ਵਿੱਚ ਆ ਕੇ ਨਹੀਂ ਬੋਲ ਰਿਹਾ।
ਇਹ ਮੁੱਖ ਮੰਤਰੀ ਸੱਤ ਕਿਲੋਮੀਟਰ ਤੇ ਇੱਥੋਂ ਮੁੱਖ ਮੰਤਰੀ।
ਬਿਲਕੁਲ ਜੀ ਬਿਲਕੁਲ, ਮੁੱਖ ਮੰਤਰੀ ਸਾਹਿਬ ਜਾਣ ਕੇ ਚੰਡੀਗੜ੍ਹ ਬਿਲਕੁਲ ਨੇੜੇ ਹੀ ਬੈਠੇ ਨੇ, ਕੋਈ ਬਾਹਲੀ ਦੂਰ ਨਹੀਂ ਹੈਗੇ ਮੋਹਾਲੀ, ਔਰ ਇਹ ਮਿਨਿਸਟਰ ਵੀ ਨੇ। ਸੋ ਕਹਿਣ ਦਾ ਭਾਵ ਬਿਲਕੁਲ ਬਿਲਕੁਲ ਜੀ।
ਇਹ ਪਿੰਡ ਮੋਹਾਲੀ ਦੇ ਨੇੜੇ ਹੈ।
ਸੋ ਇੱਥੇ ਨਸ਼ੇ ਦਾ ਜਿਹੜਾ ਕਾਰੋਬਾਰ ਹੈ, ਜਿਹਨੂੰ ਕਹਿੰਦੇ ਨੇ ਕਿ ਅਸੀਂ ਨੱਥ ਪਾ ਲਾਂਗੇ, ਇਹ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ। ਪੰਜਾਬ ਦੀ ਜਵਾਨੀ ਨੂੰ ਕੁਰਾਹੇ ਤੋੜਿਆ ਜਾ ਰਿਹਾ, ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ ਜਾ ਰਿਹਾ। ਪੰਜਾਬ ਦੀ ਜਵਾਨੀ ਪਹਿਲਾਂ ਜਿਹੜੀ ਬਾਹਰ ਭੱਜੀ ਸੀ, ਹੁਣ ਬਾਹਰੋਂ ਵੀ ਜਾਣ ਕੇ ਵੀ ਧੱਕੇ ਜਾ ਰਹੇ ਆ, ਪੰਜਾਬ 'ਚ ਆ ਰਿਹਾ। ਪਰ ਪੰਜਾਬ ਦੇ ਹਾਲਾਤ ਅੱਜ ਇੰਨੇ ਡਰਾਉਣੇ ਹੋ ਗਏ ਕਿ ਇੱਥੋਂ ਲੱਗਦਾ ਕਿ ਬਹੁਤ ਮਾੜੇ ਹਾਲਾਤ ਪੰਜਾਬ ਦੇ ਪੈਦਾ ਹੋ ਚੁੱਕੇ ਆ। ਇਹ ਨਾਕਾਮੀਆਂ ਨੇ ਪ੍ਰਸ਼ਾਸਨ ਦੀਆਂ, ਨਾਕਾਮੀਆਂ ਨੇ ਸਰਕਾਰਾਂ ਦੀਆਂ।
ਦੇਖੋ ਜੀ, ਇੱਕ ਜਿਹੜਾ ਇਹ ਪਿੰਡ ਦਾ ਤੁਸੀਂ ਨਾਂ ਲਿੱਤਾ, ਅਸੀਂ ਮਿਸ਼ਨ ਮੋਡ ਦੇ ਨਾਲ ਉਸ ਪਿੰਡ ਦੇ ਵਿੱਚ ਇੱਕ ਕੰਪਰੀਹੈਂਸਿਵ ਐਕਸਰਸਾਈਜ਼ ਅਸੀਂ ਕਰਾਵਾਂਗੇ ਅਤੇ ਮੈਂ ਹੁਣੀ ਆਫਿਸਰਸ ਨਾਲ ਇਸ ਸੰਬੰਧੀ ਅਸੀਂ ਗੱਲ ਵੀ ਕੀਤੀ ਸੀ ਅਤੇ ਇੰਸਟਰਕਸ਼ਨਸ ਦੇ ਦਿੱਤੇ ਸੀਗੇ ਕਿ ਸਾਰੇ ਪਿੰਡਾਂ ਦੇ ਵਿੱਚ ਅਸੀਂ ਇੱਕ ਥ੍ਰੀ ਸਿਕਸਟੀ ਡਿਗਰੀ ਕੰਪਰੀਹੈਂਸਿਵ ਅਪਰੋਚ ਰੱਖਣੀ, ਸੋ that drugs ਨੂੰ ਅਸੀਂ ਜੜ੍ਹ ਤੋਂ ਖਤਮ ਕਰਨਾ। ਅਤੇ ਪਾਰਟਿਕੂਲਰਲੀ ਜਿਹੜੀ ਆਹ ਤੁਸੀਂ ਗੱਲ ਕੀਤੀ ਹੈ, ਜਿਹੜੇ ਕਿਸੇ ਇੱਕ ਅਨਫੋਰਚੂਨੇਟ ਇੰਸੀਡੈਂਟ ਹੋਈ ਕਿ ਕਿਸੇ ਕੀ ਡਰੱਗਸ ਕਰਕੇ ਹੋਈ ਹੈ, ਅਤੇ ਉਹਦੇ ਵਿੱਚ ਆਲਰੇਡੀ ਜਿੱਦਾਂ ਐਸ ਪੀ ਸਾਹਿਬ ਵੀ ਹੁਣ ਦੱਸ ਰਹੇ ਸੀਗੇ, ਬੰਦੇ ਵੀ ਅਸੀਂ ਗ੍ਰਿਫਤਾਰ ਕੀਤੇ ਹੈ। ਬਟ ਬੰਦੇ ਗ੍ਰਿਫਤਾਰ ਕਰਨਾ ਹੀ ਸਾਡਾ ਪਰਪਸ ਨਹੀਂ, ਸਾਡਾ ਪਰਪਸ ਹੈ ਕਿ ਸ਼ਹਿਰ 'ਚ ਜਾਂ ਸਾਡੇ ਸੂਬੇ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਨਸ਼ਾ ਖਤਮ ਹੋਣਾ ਚਾਹੀਦਾ। ਅਤੇ ਉਹਦੇ ਵਿੱਚ ਅਸੀਂ ਇੱਕ ਕੰਪਰੀਹੈਂਸਿਵ ਸਟ੍ਰੈਟਜੀ ਅਪਣਾਵਾਂਗੇ, ਜਿਹਦੇ ਵਿੱਚ ਅਸੀਂ ਡਿਮਾਂਡ ਸਾਈਡ 'ਤੇ ਵੀ ਵਰਕ ਕਰ ਰਹੇ ਹਾਂ, ਸਪਲਾਈ ਸਾਈਡ 'ਤੇ ਵੀ ਵਰਕ ਕਰਾਂਗੇ ਅਤੇ ਆਉਣੇ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਜਲਦੀ ਇਹਦਾ ਰਿਜ਼ਲਟ ਵੀ ਦੇਖਣ ਨੂੰ ਮਿਲੂ।